ਜਿਹੜੀ ਰਾਜਨੀਤੀ ਸਾਨੂੰ ਟਪਿਆਲਾ ਜੀ ਨੇ ਦੱਸੀ ਸੀ, ਜਿਹੜੀ ਰਾਜਨੀਤੀ ਫੌਜਾ ਸਿੰਘ ਭੁੱਲਰ ਤੇ ਬਾਬਾ ਸੋਹਣ ਸਿੰਘ ਭਕਨੇ ਨੇ ਦੱਸੀ ਸੀ, ਉਹ ਰਾਜਨੀਤੀ ਜਿਹੜੀ ਸਾਨੂੰ ਭਗਤ ਸਿੰਘ ਦੇ ਸਰਾਭੇ ਨੇ, ਊਧਮ ਸਿੰਘ ਨੇ ਦੱਸੀ ਸੀ, ਉਹ ਰਾਜਨੀਤੀ ਕਿ ਸਾਮਰਾਜੀ ਜਿਨ੍ਹਾਂ ਨੂੰ ਅਸੀਂ ਦੇਸ਼ ਚੋਂ ਕੱਢ ਰਹੇ ਹਾਂ, ਸਾਮਰਾਜ ਮੁਰਦਾਬਾਦ ਦਾ ਨਾਅਰਾ ਲਾਉਂਦੇ ਸੀ। ਉਹ ਰਾਜਨੀਤੀ ਸੀ, ਉਹ ਇਨਕਲਾਬ ਦਾ ਨਾਅਰਾ ਲਾਉਂਦੇ ਸੀ ਕਿ ਅਸੀਂ ਏਦਾਂ ਦਾ ਇਨਕਲਾਬ ਜਿਹਨੂੰ ਬਾਬਾ ਨਾਨਕ ਨੇ ਸਾਂਝੀਵਾਲਤਾ ਦਾ, ਬਰਾਬਰਤਾ ਦਾ ਸਮਾਜ ਕਿਹਾ ਸੀ, ਉਦਾਂ ਦਾ ਸਮਾਜ ਸਿਰਜਣਾ। ਅੱਜ ਉਹ ਸਮਾਜ ਸਾਡੇ ਸਾਹਮਣੇ ਨਹੀਂ। ਅਸੀਂ ਗਾਂਹ ਨੂੰ ਕੀ ਜਾਣਾ, ਸਾਨੂੰ ਅੱਜ ਪਿਛਾਂਹ ਨੂੰ ਖਿੱਚਿਆ ਜਾ ਰਿਹਾ। ਤੇ ਜਦੋਂ ਚੋਣਾਂ ਆਉਂਦੀਆਂ, ਉਦੋਂ ਹਰ ਪਾਰਟੀ ਕੋਈ ਕਹਿ ਦਿੰਦੀ ਪੰਜਾਬ ਬਚਾਉਣਾ, ਕੋਈ ਕਹਿੰਦੀ ਅਸੀਂ ਦੇਸ਼ ਬਚਾਉਣਾ। ਦੇਸ਼ ਵੀ ਵਿਕ ਰਿਹਾ, ਸਾਡਾ ਪੰਜਾਬ ਵੀ ਜਾ ਰਿਹਾ। ਪੰਜਾਬ ਦੀ ਉਹ ਜਵਾਨੀ ਆ, ਸਵਾਲ ਆਉਂਦੇ ਆ ਕਿ ਅੱਜ 30 ਲੰਘ ਗਿਆ, ਕੱਲ੍ਹ 31 ਆ ਤੇ ਪਰਸੋਂ ਨਵਾਂ ਸਾਲ ਚੜ੍ਹ ਜਾਣਾ। ਨਵੇਂ ਸਾਲ ਦੇ ਉੱਤੇ ਕਿੱਦਾਂ ਦੀਆਂ ਵਧਾਈਆਂ ਅਸੀਂ ਆਪਣੇ ਦੇਸ਼ ਵਾਸੀਆਂ ਨੂੰ, ਆਪਣੇ ਲੋਕਾਂ ਨੂੰ ਦੇਣੀਆਂ।
ਬੀਜ ਲੈਣ ਦਾ ਬੜਾ ਝਾੜ ਦਊਗਾ, ਬੜਾ ਝਾੜ ਦਊਗਾ, ਉਹਨੂੰ ਬਿਮਾਰੀ ਨਹੀਂ ਲੱਗੂਗੀ, ਉਹਨੂੰ ਜਿਹੜੀ ਸੁੰਡੀ ਪੈਂਦੀ ਆ ਉਹ ਸੁੰਡੀ ਨਹੀਂ ਪਵੇਗੀ। ਅਸੀਂ ਕੁਝ ਪੜ੍ਹੇ ਲਿਖੇ ਸਾਂ ਯੂਨੀਵਰਸਿਟੀਆਂ ਦੇ ਵਿੱਚ, ਸਾਨੂੰ ਪਤਾ ਸੀ ਕਿ ਇਹਨੂੰ ਸੁੰਡੀ ਵੀ ਜ਼ਿਆਦਾ ਪਊਗੀ, ਇਹਦਾ ਝਾੜ ਵੀ ਵੱਧ ਨਹੀਂ ਨਿਕਲੂ। ਉਹੀ ਹੋਇਆ। ਜਦੋਂ ਤੁਸੀਂ ਬਾਹਰਲੀਆਂ ਕੰਪਨੀਆਂ ਦਾ ਬੀਜ ਲਿਆਓਗੇ, ਜਦੋਂ ਸਾਡੀ ਖੋਜ ਉਹਦੇ ਉੱਤੇ ਨਾ ਹੋਊਗੀ। ਅੱਜ ਜਾ ਕੇ ਵੇਖ ਲਓ, ਮੈਂ ਮੀਟਿੰਗ ਕਰਨ ਜਾਣਾ, ਹੋਰ ਪਾਸਲਾ ਜੀ ਵੀ ਜਾਂਦੇ, ਹੋਰ ਸਾਥੀ ਜਾਂਦੇ ਆ, ਨਰਮਾ ਨਹੀਂ ਦਿਸਦਾ, ਨਰਮਾ ਨਹੀਂ ਦਿਸਦਾ। ਅਸੀਂ ਨਰਮਾ ਵੇਖਿਆ, ਹੁਣੇ ਵਰੰਗਲ ਗਏ ਸਾਂ ਮੈਂ ਤੇ ਪ੍ਰਗਟ ਸਿੰਘ ਜਾਮਾ ਰਾਏ। ਜਾਮਾ ਰਾਏ ਜਦੋਂ ਉਹਦੀ ਗੱਡੀ ਜਾ ਰਹੀ ਸੀ ਤੇ ਅਸੀਂ ਬਾਹਰ ਵੇਖਿਆ, ਗਰੀਬ ਨਰਮਾ ਚੁਗ ਰਹੇ ਸੀ। ਹੁਣ ਚੁਗਣ ਵਾਲੇ ਵੀ ਗਏ, ਨਰਮਾ ਬੀਜਣ ਵਾਲੇ ਵੀ ਗਏ। ਇਸੇ ਤਰ੍ਹਾਂ ਦਾ ਬੀਜ ਆ ਰਿਹਾ। ਵੱਡੀਆਂ ਵੱਡੀਆਂ ਦਿਓ ਕੱਦ ਕੰਪਨੀਆਂ, ਮੰਡਰਟਾ, ਫਲਾਣੀ, ਬਾਇਰ, 23-24 ਕੰਪਨੀਆਂ ਨੇ ਬੀਜ ਸੁੱਟ ਦੇਣੇ ਸਾਡੇ ਇੱਥੇ ਪਿਆ। ਉਹ ਬੀਜ ਤੁਸੀਂ ਦੁਬਾਰਾ, ਪਾਸਲਾ ਜੀ ਦੱਸਦੇ ਆ, ਦੁਬਾਰਾ ਉੱਗਣੇ ਨਹੀਂ। ਉਹ ਸਾਡੇ ਜਿਹੜੇ ਘਰ ਦੇ ਬੀਜ ਆ, ਉਹ ਨਹੀਂ ਚੱਲਣੇ। ਮੈਨੂੰ ਯਾਦ ਹੈ, ਕਪਾਹ ਬੀਜਣੀ ਸੀ ਤੇ ਸਾਡੀ ਮਾਂ ਨੇ ਇੰਨੀ ਕੁ ਪੰਡ ਨਰਮੇ ਉਹਦੀ ਕਪਾਹ ਦੀ ਬਾਹਰ ਰੱਖੀ ਸੀ ਤੇ ਵੇਲਣਾ ਕੱਢਿਆ ਲੱਕੜ ਵਾਲਾ ਐਉਂ ਕਰਕੇ, ਆਂਹਦੀ, "ਸੱਤ ਵੇਲੋ।"
ਉਹ ਕੱਢੇ ਵੜੇਵੇਂ, ਉਹ ਬੀਜਦਾ। ਇਸ ਤਰ੍ਹਾਂ ਨਹੀਂ ਹੋਣਾ, ਆਪਣੇ ਘਰ ਦੀ ਕਣਕ ਦਾ ਬੀਜ ਨਹੀਂ ਪੈਣਾ। ਉਹ ਫਿਰ ਜਦੋਂ ਵਿਦੇਸ਼ੀ ਬੀਜ ਚੱਲਣੇ ਆ, 2-4 ਸਾਲਾਂ ਵਿੱਚ ਜਿਹੜੀ ਉਹਨਾਂ ਦੀ ਚਾਲ ਆ, ਇਹ ਜਿਹੜੀ ਮੋਦੀ ਸਰਕਾਰ ਆ, ਇਹਦੀ ਜਿਹੜੀ ਛੁਰੀ ਆ, ਉਹ ਬੜੀ ਐਸੀ ਗਹਿਰੀ ਆ। ਉਹ ਚਾਹੁੰਦੇ ਆ ਵੀ ਜਦੋਂ ਜ਼ਮੀਨਾਂ ਤੇ ਹੋਵੇ ਹੀ ਕੱਖ ਨਾ, ਉਹ ਜਿਹੜੇ ਕਾਰਪੋਰੇਟ ਘਰਾਣੇ ਆ, ਅਡਾਨੀ ਅੰਬਾਨੀ 186 ਹੋ ਗਏ ਆ, ਉਹ ਸਾਡੀਆਂ ਜ਼ਮੀਨਾਂ ਵੱਲ ਐਉਂ ਵੇਖਣ ਡਏ ਆ ਵੀ ਕਦੋਂ ਇਹ ਖੋਹ ਲਈਏ, ਕਦੋਂ ਇਹ ਖੋਹ ਲਈਏ। ਉਹਨਾਂ ਨੇ ਫਿਰ ਵੱਡੇ ਵੱਡੇ ਫਾਰਮ ਬਣਾਉਣੇ ਆ, ਉੱਥੇ ਫਿਰ ਲੇਬਰ ਕਰਾਂਗੇ ਆਪਾਂ।
ਇੱਜ਼ਤ ਨਾਲ ਉਹ ਲੜਕੀ ਆਪਣੀ ਜ਼ਮੀਨ ਦੇ ਉੱਤੇ ਬਾਹਰ ਲੈਟਰੀਨ ਕਰਕੇ ਜੰਗਲ ਪਾਣੀ ਜਾ ਕੇ ਵਾਪਸ ਮੁੜ ਆਵੇ। ਉਹਦੀਆਂ ਉੱਥੇ ਮੰਗਾਂ ਸ਼ਾਮਲ ਨਹੀਂ ਸਨ ਇਹ, ਪਰ ਉਸ ਮਜ਼ਦੂਰ ਨੇ ਫੇਰ ਵੀ ਆਪਣਾ ਫਰਜ਼ ਅਦਾ ਕੀਤਾ ਤੇ ਦਿੱਲੀ ਦੇ ਮੋਰਚਿਆਂ ਤੇ ਨਾਅਰਾ ਲੱਗਾ, ਮਜ਼ਦੂਰ ਕਿਸਾਨ ਏਕਤਾ ਜ਼ਿੰਦਾਬਾਦ। ਇਹ ਚੰਗਾ ਲੱਗਾ। ਪਰ ਜਿਹੜੀ ਉੱਥੇ ਸਾਲ ਭਰ ਸਿੱਖਿਆ ਪ੍ਰਾਪਤ ਕਰਨੀ ਸੀ ਆਪਾਂ, ਕਿ ਜੇ ਸਿੱਖਿਆ ਪ੍ਰਾਪਤ ਕੀਤੀ ਹੁੰਦੀ, ਦੁਸ਼ਮਣ ਦੀ ਪਛਾਣ ਕੀਤੀ ਹੁੰਦੀ, ਤੇ ਪੰਜਾਬ ਵਾਲਿਓ ਮੈਨੂੰ ਦੱਸਿਓ, ਪਿਛਲੇ ਸਾਥੀ ਸੁਣਦੇ ਘੱਟ ਆ, ਮੇਰੀ ਗੱਲ ਆਪਸ ਵਿੱਚ ਗੱਲਾਂ ਕਰਕੇ ਮੁਸਕਰਾ ਰਹੇ ਆ, ਸਭ ਤੋਂ ਪਿੱਛੇ ਸਾਥੀ, ਸਭ ਤੋਂ ਪਿਛਲੇ। ਜੇ ਦਿੱਲੀ ਵਿੱਚ 700 ਬੰਦਿਆਂ ਦੀ ਮੌਤ ਦਾ ਮਨ 'ਚ ਗਮ ਹੁੰਦਾ ਆਪਣੇ, ਜੇ ਦਿੱਲੀ 'ਚ ਇੱਕ ਸਾਲ ਬੈਠਿਆਂ ਦੀਆਂ ਮੁਸ਼ਕਲਾਂ ਸਾਡੇ ਦਿਲ 'ਚ ਰਹਿੰਦੀਆਂ, ਤਾਂ ਮੈਨੂੰ ਦੱਸ ਦਿਓ ਵੀ ਪੰਜਾਬ ਵਿੱਚ ਮੋਦੀ ਨੂੰ ਇੱਕ ਵੋਟ ਮਿਲਣ ਦਾ ਅਧਿਕਾਰ ਹੈਗਾ ਕੋਈ? ਇੱਕ ਵੋਟ ਵੀ ਪੰਜਾਬ ਦੀ ਧਰਤੀ ਤੇ ਵੋਟ ਨਹੀਂ। ਆ ਪਿਛਲੀਆਂ ਚੋਣਾਂ ਦੇ ਦੌਰਾਨ 18% ਵੋਟਾਂ ਮਿਲੀਆਂ। ਅੰਦਾਜ਼ਾ ਲਾਇਓ। ਯਾਰ ਸ਼ੁਰੂ ਕਰ ਲਈ ਯਾਰ, ਮੇਰਾ ਕਹਿਣ ਤੋਂ ਭਾਵ ਆ ਬਈ ਦਿੱਲੀ ਦੇ ਉਸ ਮੋਰਚੇ ਤੋਂ ਬਾਅਦ ਜਿਹਨੇ ਇੰਨਾ ਵੱਡਾ ਸਾਡਾ ਕੀਤਾ ਨੁਕਸਾਨ, ਲੇਕਿਨ ਪੰਜਾਬ 'ਚ ਆ ਕੇ ਬਹੁਤ ਸਾਰੇ ਲੋਕਾਂ ਨੇ ਫਿਰ ਵੀ ਬੀਜੇਪੀ ਨੂੰ ਵੋਟਾਂ ਪਾ ਦਿੱਤੀਆਂ। ਜਿਹੜੇ ਬਾਕੀ ਬਚੇ ਉਹਨਾਂ ਨੇ ਅਕਾਲੀ ਦਲ ਨੂੰ ਵੋਟਾਂ ਪਾ ਦਿੱਤੀਆਂ। ਬਹੁਤ ਵੱਡੇ ਹਿੱਸੇ ਨੇ ਬੜਾ ਵੱਡਾ ਭੁਲੇਖਾ ਖਾ ਲਿਆ, ਉਹਨਾਂ ਨੇ ਭਗਤ ਸਿੰਘ ਦੀ ਪੱਗ ਬੰਨ੍ਹੀ ਵਾਲੇ ਭਗਵੰਤ ਮਾਨ ਦੀ ਪਾਰਟੀ ਨੂੰ ਵੋਟਾਂ ਪਾ ਦਿੱਤੀਆਂ। ਐਵੇਂ ਤਾਂ ਨਹੀਂ ਜਿੱਤੇ ਨਾ, ਉਹ 92 ਸੀਟਾਂ ਜਿੱਤ ਕੇ ਗਏ ਆ। ਕਿਸੇ ਵਿਚਾਰ ਕੀਤਾ ਸੀ ਵੀ ਇਹ ਬੰਦੇ ਦਿੱਲੀ ਤਾਂ ਦੇਖੇ ਨਹੀਂ ਹੈ, ਵੋਟਾਂ ਲਈ ਕਿੱਥੋਂ ਆ ਗਏ? ਦਿੱਲੀ ਦਾ ਡਾਕਟਰ ਸਤਨਾਮ ਸਿੰਘ ਬੈਠਾ ਸੀ, ਪ੍ਰਗਟ ਸਿੰਘ ਜਾਮਾ ਰਾਏ ਬੈਠਾ ਸੀ, ਦਿੱਲੀ ਦਾ ਕਿਸਾਨਾਂ ਦੇ ਹੋਰ ਆਗੂ ਬੈਠੇ ਸੀ। ਇਹ ਜਿਹੜੇ ਬੰਦੇ ਵੋਟਾਂ ਮੰਗਣ ਆਏ ਆ, ਇਹ ਕਦੀ ਨਾ ਸਾਡੇ ਨਾਲ ਉੱਥੇ ਰਾਤ ਰਹੇ ਆ, ਨਾ ਦਿਨ ਰਹੇ ਆ, ਨਾ ਕੋਈ ਕੁਰਬਾਨੀ ਕੀਤੀ ਆ, ਨਾ ਕੋਈ ਨਾਕਾ ਤੋੜਿਆ, ਇਹ ਵੋਟਾਂ ਮੰਗਣ ਕਿੱਥੋਂ ਆਏ ਆ? ਪਰ ਪੰਜਾਬੀਓ, ਮੈਂ ਇਹ ਗੱਲ ਬੜੀ ਨਿਮਰਤਾ ਨਾਲ ਕਹਿੰਦਾ, 700 ਕਿਸਾਨ ਸ਼ਹੀਦ ਹੋ ਗਏ। ਜਿਸ ਗੱਲ ਲਈ ਉਹ ਮੋਰਚਾ ਲਾਇਆ ਸੀ, ਉਹ ਗੱਲ ਪੂਰੀ ਵੀ ਕਰਾ ਕੇ ਆ ਗਏ।
ਮੋਰਚਾ ਤੇ ਇਸ ਲਈ ਲਾਇਆ ਸੀਗਾ ਵੀ ਤਿੰਨ ਕਾਲੇ ਕਾਨੂੰਨ ਵਾਪਸ ਹੋ ਜਾਣ, ਤੇ ਤਿੰਨ ਕਾਲੇ ਕਾਨੂੰਨ ਵਾਪਸ ਕਰਨ ਦਾ ਐਲਾਨ ਕੀਤਾ ਪ੍ਰਧਾਨ ਮੰਤਰੀ ਨੇ। ਇਹਦਾ ਮੇਰਾ ਮੋਰਚਾ ਜਿੱਤਿਆ ਗਿਆ। ਇਹ ਜਿੱਤ ਕੇ ਆ ਗਏ। 700 ਬੰਦਾ ਸ਼ਹੀਦ ਹੋ ਗਿਆ। ਇੱਕ ਸਾਲ ਮੱਛਰ ਦਾ ਮੁਕਾਬਲਾ ਕੀਤਾ, ਗਰਮੀ ਦਾ ਵੀ ਕੀਤਾ ਤੇ ਸਿਆਲ ਦਾ ਵੀ ਕੀਤਾ। ਮੈਂ ਉੱਥੇ ਰਹਿ ਕੇ ਆਇਆ, ਪ੍ਰਧਾਨ ਜੀ ਤਾਂ ਸਾਰਾ ਸਮਾਂ ਰਹੇ ਆ, ਪਰ ਜਦੋਂ ਮੈਂ ਗਿਆ ਤੇ ਮੈਂ ਸੱਚੀ ਮੁੱਚੀ ਲੋਕਾਂ ਨੂੰ ਧੰਨ ਕਹਿਣਾ ਆ, ਜਿਹੜੇ ਲੋਕ ਉਹਨਾਂ ਗੰਦਗੀ ਦੇ ਹਾਲਾਤਾਂ ਵਿੱਚ ਵੀ ਰਹਿੰਦੇ ਰਹੇ। ਇੱਕ ਦੇ ਬੰਦਿਆਂ ਤੇ ਘਾਹ ਖੋਤੇਗਾ। ਭਾਵ ਮੇਰਾ ਕਹਿਣ ਤੋਂ ਸਾਡੇ ਗਰੀਬ ਲੋਕਾਂ ਦੇ ਕੋਲ ਜੇ ਜ਼ਮੀਨਾਂ ਨਹੀਂ, ਰਹਿਣ ਲਈ ਮਕਾਨ ਨਹੀਂ, ਕਰਨ ਲਈ ਕੰਮ ਨਹੀਂ, ਫਿਰ ਅਸੀਂ ਰੋਟੀ ਕਿੱਦਾਂ ਖਾਂਦੇ ਆ? ਪਰ ਸਾਰੀ ਗੱਲ ਦੇ ਬਾਵਜੂਦ ਵੀ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਸਾਡਾ ਦੁਸ਼ਮਣ ਕੌਣ ਆ, ਇਹਦਾ ਕਾਰਨ ਕੀ ਹੈ। ਇਹਦਾ ਕਾਰਨ ਨਹੀਂ ਪਤਾ ਲੱਗ ਰਿਹਾ ਵੀ ਪੁਲਿਸ ਆਉਂਦੀ ਆ, ਆ ਕੇ ਕੁੱਟ ਕੇ ਪੈਸੇ ਲੈ ਜਾਂਦੀ ਆ। ਇਹ ਵੀ ਸਾਨੂੰ ਸਮਝ ਨਹੀਂ ਲੱਗਦੀ ਕਿ ਬੱਚੇ ਨਸ਼ੇ ਵਿੱਚ ਜਾ ਕੇ ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਆ, 15-15 ਮੁੰਡੇ ਪਿੰਡ 'ਚ ਮਰ ਰਹੇ ਆ, ਬਾਕੀਆਂ ਨੇ ਜਿਹੜੇ ਨਸ਼ੇ ਕਰਦੇ ਆ ਉਹਨਾਂ ਨੇ ਮਰ ਜਾਣਾ। ਇਹ ਨਸ਼ਾ ਛੱਡਦਾ ਨਹੀਂ, ਇਹ ਨਸ਼ੇ ਛੱਡੇ ਜਾ ਸਕਦੇ ਆ। ਜਿਹੜਾ ਚਿੱਟਾ ਪੀਂਦਾ ਆ ਜਾਂ ਜਿਹੜਾ ਇਦਾਂ ਦੇ ਨਸ਼ੇ ਕਰਦਾ ਉਹ ਛੱਡ ਨਹੀਂ ਸਕਦਾ। ਉਹ ਮਾਂ ਦੇ ਚਾਕੂ ਮਾਰ ਕੇ ਪੈਸੇ ਤਾਂ ਮੰਗੇਗਾ, ਪਰ ਨਸ਼ੇ ਤੋਂ ਛੁਟਕਾਰਾ ਨਹੀਂ ਪਾ ਸਕਦਾ। ਇਹ ਸਾਡੀਆਂ ਚਿੰਤਾ ਦਾ ਵਿਸ਼ਾ ਆ। ਪਰ ਸਾਰੀਆਂ ਗੱਲਾਂ ਦੇ ਬਾਵਜੂਦ ਵੀ ਸਾਨੂੰ ਹਾਲੇ ਆਪਣੇ ਦੁਸ਼ਮਣ ਦੀ ਪਛਾਣ ਨਹੀਂ ਕਰਨੀ ਆ ਰਹੀ। ਇਹ ਚਿੰਤਾ ਦਾ ਵਿਸ਼ਾ ਆ। ਔਰ ਸਿੱਟਾ ਇਹ ਨਿਕਲਿਆ ਕਿ ਜਦੋਂ ਸਾਨੂੰ ਦੁਸ਼ਮਣ ਦੀ ਪਛਾਣ ਨਹੀਂ ਆਈ, ਜਿਨ੍ਹਾਂ ਨੂੰ ਅਸੀਂ ਲਗਾਤਾਰ ਇਹ ਬੁਰਾ ਭਲਾ ਕਹਿੰਦੇ ਆ, ਕੋਈ ਭਾਸ਼ਣ ਕਰੀਦਾ ਤਾਂ ਵੀ ਸੁਣਦੇ ਹੋ, ਪਰ ਜਦੋਂ ਕਦੀ ਸੱਤਾ ਦਾ ਮਸਲਾ ਆਉਂਦਾ ਵੀ ਸੱਤਾ ਤੇ ਕੌਣ ਬੈਠੇ, ਫਿਰ ਸਾਡਾ ਹੱਥ ਉਧਰ ਨੂੰ ਜਾਂਦਾ ਹੈ ਜਿਹੜਾ ਬੇਈਮਾਨੀ ਕਰਨ ਵਾਲੇ ਲੋਕ ਆ। ਪਤਾ ਨਹੀਂ ਕੀ ਕਾਰਨ ਆ ਕਿ 5 ਸਾਲ ਗਾਲਾਂ ਕੱਢਦੇ ਆ, ਪਰ ਥੋੜੇ ਦਿਨਾਂ ਦੇ ਦੌਰਾਨ ਜਦੋਂ ਸ਼ਰਾਬ ਦੀਆਂ ਬੋਤਲਾਂ ਆਉਂਦੀਆਂ, ਜਦੋਂ ਲੰਮੇ ਲੰਮੇ ਕਾਰਾਂ ਦੇ ਕਾਫਲੇ ਆਉਂਦੇ ਆ, ਜਦੋਂ ਰਿਸ਼ਤੇਦਾਰ ਕਹਿੰਦਾ ਵੀ ਤੂੰ ਮੇਰੇ ਕਰਕੇ ਵੋਟ ਪਾ ਦੇ, ਦੇਖ ਐਮਐਲਏ ਆਪਣਾ ਕੰਮ ਆਊਗਾ, ਇਹਨੇ ਮੈਨੂੰ ਇੰਨੇ ਪੈਸੇ ਦਿੱਤੇ ਆ, ਸਾਡੀਆਂ 5 ਸਾਲਾਂ ਦੀਆਂ ਗਾਲਾਂ ਕਿੱਥੇ ਚਲੀਆਂ ਜਾਂਦੀਆਂ, ਸਾਡਾ ਗੁੱਸਾ ਕਿਉਂ ਮਰ ਜਾਂਦਾ? ਇਹ ਮੈਂ ਤਾਂ ਇਹ ਕਹਿਣਾ, ਪੰਜਾਬ ਦੀ ਧਰਤੀ ਤੇ ਸੰਘਰਸ਼ਾਂ ਦੀ ਕਮੀ ਨਹੀਂ ਰਹੀ ਅੱਜ ਕੱਲ੍ਹ। ਸੰਘਰਸ਼ ਐਡਾ ਵੱਡਾ ਮੋਰਚਾ, ਦੁਨੀਆ ਦੇ ਕਰੋੜਾਂ ਲੋਕਾਂ ਨੇ ਪੈਸੇ ਦਿੱਤੇ ਆ, ਸਭ ਕੁਝ ਦਿੱਤਾ। ਪਹਿਲਾਂ ਮੈਂ ਮੋਰਚਾ ਦੇਖਿਆ ਜਿੱਥੇ ਲੋਕੀ ਕਹਿ ਰਹੇ ਆ ਵੀ ਆ ਲੈ ਭਾਈ ਕੋਟ ਲੈ ਲਾ, ਸਿਆਲ ਆਇਆ। ਉਹ ਕਹਿੰਦਾ ਨਹੀਂ, ਮੇਰੇ ਕੋਲ ਪਹਿਲੇ ਹੀ ਕੋਟ ਹੈਗਾ, ਬਸ ਤੇਰੀ ਮਿਹਰਬਾਨੀ, ਮੈਂ ਦੂਆ ਕੋਟ ਨਹੀਂ ਲੈਣਾ। ਲੰਗਰ ਵਾਲਾ ਕਹਿੰਦਾ ਰੋਟੀ ਖਾ ਲਾ, ਪ੍ਰਸ਼ਾਦ ਚੰਗਾ ਬਣਾਇਆ ਸੀ। ਉਹ ਕਹਿੰਦਾ ਨਹੀਂ, ਮੈਂ ਰੱਜਿਆ ਪਿਆ, ਮੈਂ ਦੋ ਥਾਈਂ ਲੰਗਰ ਖਾ ਕੇ ਆਇਆ। ਯਾਨੀ ਬੰਦਾ ਲਾਲਚ ਨਹੀਂ ਕਰ ਰਿਹਾ, ਬਲਕਿ ਆਪਣੇ ਆਪ ਨੂੰ ਸਮਝਦਾ ਵੀ ਮੈਨੂੰ ਇਹ ਨਹੀਂ ਖਾਣਾ ਚਾਹੀਦਾ, ਮੈਨੂੰ ਇਹ ਚੀਜ਼ ਹੈਗੀ ਮੇਰੇ ਕੋਲ। ਇੰਨਾ ਉੱਥੇ ਹੌਸਲਾ ਦਿਖਾਇਆ, ਇੰਨਾ ਸਬਰ ਕੀਤਾ ਉੱਥੇ ਸਾਡੇ ਕਿਸਾਨ ਨੇ। ਕਿਸਾਨ ਦੀ ਮਦਦ ਤੇ ਮਜ਼ਦੂਰ ਗਿਆ, ਉਹਨਾਂ ਤਾਂ ਨਹੀਂ ਕਿਹਾ ਜਿੰਨਾ ਜਾਣਾ ਚਾਹੀਦਾ। ਕਾਰਨ ਇਹ ਸੀ ਕਿ ਮਜ਼ਦੂਰ ਦੀ ਮੰਗ ਸ਼ਾਮਲ ਨਹੀਂ ਸੀ ਇਹਦੇ ਵਿੱਚ। ਐਵੇਂ ਥੋੜੀ ਜਾਂਦਾ ਕੋਈ। ਮਜ਼ਦੂਰ ਦੀ ਮੰਗ ਆ ਵੀ ਉਹਨੂੰ ਕੰਮ ਮਿਲ ਜਾਏ ਪਿੰਡ 'ਚ, ਉਹਦੀ ਮੰਗ ਹੈ ਕਿ ਉਹਦੀ ਵੀ ਸੁਣੀ ਜਾਵੇ, ਉਹਨੂੰ ਵੀ ਚਾਰ ਪੈਸੇ ਦਿਹਾੜੀ ਦੇ ਜ਼ਿਆਦੇ ਮਿਲ ਜਾਣ, ਉਹਦਾ ਵੀ ਜੀ ਕਰਦਾ ਕਿ ਉਹਦੇ ਕੋਲ।